ਸਤਿਕਾਰਯੋਗ ਸਾਰੇ ਵਰਲਡ ਨਿਵਾਸੀਆਂ ਨੂੰ ਬੇਨਤੀ ਹੈ ਜੀ ਕਿ ਸੰਤ ਸਵਾਮੀ ਸੰਤ Baba Gurmukh Singh ji ਥੋੜ੍ਹੇ ਦਿਨਾਂ ਤੋਂ ਅਕਾਲ ਚਲਾਣੇ ਕਰ ਗਏ ਸੀਗੇ, ਪਰ 17 ਤਰੀਕ ਨੂੰ ਸੰਤਾਂ ਦਾ ਭੋਗ ਵੀ ਹੈ। ਔਰ ਦੂਜੀ ਬੇਨਤੀ ਹੈ ਸਾਰੀ ਸਾਧ ਸੰਗਤ ਨੂੰ ਵੀ ਗੁੱਗਾ ਮਾੜੀ karhali ਦਰਬਾਰ ਦੇ ਵਿੱਚ ਉਸੇ ਤਰ੍ਹਾਂ ਹਥੌਲੇ ਪੈਣਗੇ ਜੀ, ਉਸੇ ਤਰ੍ਹਾਂ baba g ਦੀ ਚੌਂਕੀ ਭਰੀ ਜਾਣੀ ਹੈ ਜੀ, ਉਸੇ ਤਰ੍ਹਾਂ baba g ਦੇ ਦਰਬਾਰ 'ਤੇ ਆ ਕੇ ਹਰ ਇੱਕ ਜਿਹੜੀ ਮਨੋਕਾਮਨਾ ਤੁਹਾਡੀ ਪੂਰੀ ਹੋਣੀ ਹੈ ਜੀ। ਹਰ ਇੱਕ ਮਨੋਕਾਮਨਾ, ਜਿਵੇਂ ਸ਼ੂਗਰ ਸੀਗਾ, ਕੈਂਸਰ ਸੀਗਾ, ਹੋਰ ਅੱਖਾਂ ਦੇ ਹਥੌਲੇ ਸੀਗੇ, ਸਾਰੇ ਉਸੇ ਤਰ੍ਹਾਂ ਪੈਣਗੇ, ਕਿਉਂਕਿ ਜੇਕਰ baba g ਅਕਾਲ ਚਲਾਣੇ ਕਰ ਗਏ ਤਾਂ ਉਹਨਾਂ ਦੇ ਸੇਵਾਦਾਰ ਉਸ ਰੁੱਖ ਦੇ ਵਿੱਚੋਂ ਬਹੁਤ ਸਾਰੇ ਡਾਹਣੇ ਫੁੱਟੇ ਹੋਏ ਨੇ, ਜਿਹੜੇ ਕਿ ਤੁਹਾਨੂੰ ਠੰਡੀਆਂ ਹਵਾਵਾਂ ਦੇਣ ਵਾਸਤੇ ਤੇ ਤੈਨੂੰ ਛਾਵਾਂ ਦੇਣ ਵਾਸਤੇ, ਸਾਧ ਸੰਗਤ ਦੀ ਸੇਵਾ ਕਰਨ ਵਾਸਤੇ ਹਾਜ਼ਰ ਨਾਜ਼ਰ ਹਨ ਜੀ। ਸਾਰੇ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਸਾਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ ਕਿ ਗੁੱਗਾ ਮਾੜੀ karhali sahib ਹਰ ਰੋਜ਼ ਦੀ ਤਰ੍ਹਾਂ ਪਹੁੰਚ ਕੇ ਹਥੌਲੇ ਪਵਾਇਆ ਕਰੋ ਜੀ ਅਤੇ ਆਪਣੇ ਦੁੱਖਾਂ ਨੂੰ ਦੂਰ ਕਰਨ ਵਾਸਤੇ, ਮਨੋਕਾਮਨਾ ਪੂਰੀ ਕਰਨ ਵਾਸਤੇ baba g ਦੇ ਦਰਬਾਰ 'ਤੇ ਪਹੁੰਚ ਕੇ ਹਰ ਇੱਕ ਮਨੋਕਾਮਨਾ ਪੂਰੀ ਕਰੋ ਜੀ। ਜੈ ਬਾਬੇ ਦੀ, ਜੈ ਬਾਬੇ ਦੀ।